ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਹੋਰ ਨਿਊ ਪੰਜਾਬ ਨਿਊਜ਼ ਚੈਨਲ ਦੇ ਰਾਹੀਂ ਪਿੰਡ ਸਰਹਾਲੀ ਕਲਾਂ, ਅ ਜਿੱਥੇ ਕਿ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਰਹਾਲੀ ਚੋਰਾਂ ਦੀ, ਪਰ ਅੱਜ ਸੰਤ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਨੇ ਇਹ ਨਾਮ ਸਰਹਾਲੀ ਸਾਹਿਬ ਕਰ ਦਿੱਤਾ। ਉਹਨਾਂ ਨੇ ਇੰਨੀ ਭਗਤੀ ਕੀਤੀ ਇਸ ਨਗਰ ਦੇ ਵਿੱਚ ਕਿ ਸਰਹਾਲੀ ਸਾਹਿਬ ਹੋ ਗਿਆ ਤੇ ਸਰਹਾਲੀ ਸਾਹਿਬ ਪੂਰੇ ਵਰਲਡ ਦੇ ਵਿੱਚ ਮੰਨਿਆ ਜਾਂਦਾ ਹੈ। ਪੂਰੇ ਵਰਲਡ ਦੇ ਵਿੱਚ ਇਹ ਸਰਹਾਲੀ ਸਾਹਿਬ ਮੰਨਿਆ ਜਾਂਦਾ। ਤੇ ਇੱਥੇ ਅੱਜ ਜੋ ਸਾਲਾਨਾ ਜੋੜ ਮੇਲੇ ਲੱਗ ਰਹੇ ਨੇ ਅ ਵੱਡੀ ਪੱਧਰ ਤੇ ਵੱਡੀ ਸ਼ਰਧਾ ਭਾਵਨਾ ਦੇ ਨਾਲ, ਇਸ ਦੇ ਵਿੱਚੋਂ ਜਿੰਨੇ ਵੀ ਸਰਹਾਲੀ ਦੇ ਵਿੱਚੋਂ ਬਾਈ ਪਿੰਡ ਅ, ਨਿਕਲ ਕੇ ਗਏ ਨੇ, ਉਹ ਸਾਰੇ ਪਿੰਡ ਉਹ ਸਾਰੇ ਪਿੰਡ ਇਸ ਨਗਰ ਦੇ ਵਿੱਚੋਂ ਨਿਕਲ ਕੇ ਗਏ ਨੇ ਤੇ ਬਹੁਤ ਵੱਡਾ ਭਾਰੀ ਮੇਲਾ ਅੱਜ ਇੱਥੇ ਧੰਨ ਧੰਨ ਬਾਬਾ ਭੀਮ ਨਾਥ ਜੀ। ਇੱਥੇ ਸਭ ਤੋਂ ਪਹਿਲਾਂ ਜੰਗਲਾਂ ਦੇ ਵਿੱਚ ਛੱਪੜ ਦੇ ਕਿਨਾਰੇ ਦੇ ਉੱਤੇ ਬਹੁਤ ਵੱਡੇ ਵੱਡੇ ਇੱਥੇ ਬੋਹੜ ਨੇ, ਅ, ਸੋ ਬਹੁਤ ਵੱਡਾ ਇੱਕ ਖੂਹ ਆ ਪੁਰਾਣਾ। ਅ, ਸੋ ਇੱਥੇ ਉਹਨਾਂ ਨੇ ਡੇਰੇ ਲਾਏ ਨੇ ਬਾਬਾ ਭੀਮਨਾਥ ਜੀ, ਬਾਬਾ ਸੂਰਜਨਾਥ ਜੀ, ਬਾਬਾ ਵਿਚਾਰਨਾਥ ਜੀ। ਤੇ ਇਸ ਟਾਈਮ ਇੱਥੋਂ ਦੇ ਜਿਹੜੇ ਮੁੱਖ ਅ, ਸੇਵਾਦਾਰ ਅ, ਬਾਬਾ
ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕਾ ਤੇ ਅੱਜ ਠੰਡਿਆਂ ਤੋਂ ਆਈਸਕ੍ਰੀਮਾਂ ਦੇ ਲੰਗਰ ਚੱਲਣ ਦੇ ਆ।
ਸਤਿਕਾਰ ਕਰੋ ਤੇ ਸਭਨਾਂ ਦੇ ਨਾਲ ਪਿਆਰ ਕਰੋ। ਸੋ ਇਹ ਸਾਡਾ ਭਾਰਤ ਦੇਸ਼ ਹੈ ਜਿਹੜਾ ਬਹੁਤ ਧਰਮਾਂ ਦਾ ਇੱਕ ਵੱਡਾ ਸਮੂਹ ਹੈ। ਸੋ ਜੋ ਸਾਡਾ ਪੰਜਾਬੀ ਸੱਭਿਆਚਾਰ ਹੈ, ਸਭ ਤੋਂ ਅਮੀਰ, ਦੁਨੀਆ ਦੇ ਵਿੱਚ ਸਭ ਤੋਂ ਅਮੀਰ ਮੰਨਿਆ ਜਾਣ ਵਾਲਾ ਵਿਰਸਾ ਹੈ, ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਤੇ ਉਸ ਦਾ ਇੱਕ ਪੰਜਾਬੀ ਵਿਰਸੇ ਦਾ ਅੱਜ ਦਾ ਇੱਕ ਰੰਗ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਅਸੀਂ ਪਹੁੰਚੇ ਹਾਂ ਪਿੰਡ ਸਰਹਾਲੀ ਕਲਾਂ। ਜਦੋਂ ਕਿ ਵੱਡ ਵਡੇਰੇ ਬਜ਼ੁਰਗ ਕਹਿੰਦੇ ਸੀਗੇ, ਅਸੀਂ ਛੋਟੇ ਜਿਹੇ ਹੁੰਦੇ ਸੀ ਸੁਣਦੇ ਸਰਹਾਲੀ ਚੋਰਾਂ ਦੀ, ਤੇ ਅੱਜ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਨੇ ਐਨੀ ਬੰਦਗੀ ਕੀਤੀ ਤੇ ਚੋਰਾਂ ਦੀ ਸਰਹਾਲੀ ਤੋਂ ਸਰਹਾਲੀ ਸਾਹਿਬ ਕਰਕੇ ਉਸ ਨੂੰ ਪੁਕਾਰਿਆ ਜਾਂਦਾ ਤੇ ਸਤਿਕਾਰਿਆ ਜਾਂਦਾ ਹੈ। ਉਸ ਧਰਤੀ ਦੇ ਉੱਤੇ ਖੜਾ ਹਾਂ ਮੈਂ, ਜਿੱਥੇ ਕਿ ਬਹੁਤ ਪੁਰਾਤਨ ਸਮੇਂ ਤੋਂ ਇੱਥੇ ਨਾਥ ਪਹੁੰਚੇ ਨੇ। ਇੱਥੇ ਨਾਥਾਂ ਦਾ ਡੇਰਾ ਬਾਬਾ ਭੀਮਨਾਥ ਜੀ, ਤੇ ਉਹਨਾਂ ਦਾ ਸਾਲਾਨਾ ਜੋੜ ਮੇਲਾ ਵੱਡੀ ਧੂਮ-ਧਾਮ ਦੇ ਨਾਲ ਜਿਹੜੇ ਸਰਹਾਲੀ ਕਲਾਂ ਦੇ ਫੋਰਨ ਕੰਟਰੀਆਂ 'ਚ ਗਏ ਨੇ, ਉਹਨਾਂ ਵੱਲੋਂ ਵੀ, ਉਹ ਭਾਵੇਂ ਆਉਂਦੇ ਇੱਥੇ ਚਾਹੇ ਨਹੀਂ ਆ ਸਕਦੇ, ਪਰ ਉਹ ਆਪਦੀ ਸੇਵਾ ਭੇਜ ਕੇ ਆਪਣਾ ਹਾਜ਼ਰੀ ਲਗਵਾ ਰਹੇ ਨੇ। ਤੇ ਇਸ ਟਾਈਮ ਪੱਤੀ ਪੂਲਿਆਂ ਦੀ ਹਰ ਸਾਲ ਦੀ ਤਰ੍ਹਾਂ ਇਹ ਠੰਡੇ ਮਿੱਠੇ ਲੰਗਰਾਂ ਦੇ ਛਬੀਲਾਂ ਲਾਉਂਦੇ ਨੇ। ਸੋ ਅੱਜ ਇਹਨਾਂ ਨੇ ਠੰਡੇ ਕੋਲਡ ਡਰਿੰਕ ਦੇ ਨਾਲ ਆਈਸਕ੍ਰੀਮ ਵੀ ਸੰਗਤਾਂ ਨੂੰ ਖਿਲਾ ਰਹੇ ਨੇ ਤੇ ਇਸ ਗਰਮੀ ਦੇ ਮੌਸਮ ਦੇ ਵਿੱਚ ਦਿਲਾਂ ਨੂੰ ਠੰਡਕ ਪਾ ਰਹੇ ਨੇ। ਤੇ ਬਾਬਾ ਭੀਮਨਾਥ ਜੀ, ਗੁਰੂ ਨਾਨਕ ਸਾਹਿਬ, ਜਿਹੜੀਆਂ ਸੰਗਤਾਂ ਨੇ ਇਹ ਇੰਨਾ ਵਧੀਆ ਉਪਰਾਲਾ ਕਰਕੇ ਇਹਨੇ ਠੰਡਿਆਂ ਦਾ ਲੰਗਰ ਲਾਇਆ, ਉਹਨਾਂ ਦੀ ਚੜ੍ਹਦੀ ਕਲਾ ਹਮੇਸ਼ਾ ਰੱਖਣੀ। ਤੇ ਆਪਾਂ ਪੱਤੀ ਪੂਲਿਆਂ ਦੇ ਜੋ ਨੌਜਵਾਨ ਹੈ, ਪੂਲਾ ਗਰੁੱਪ, ਧੰਨ ਧੰਨ ਬਾਬਾ ਗੁਰਦਿੱਤ ਸਿੰਘ ਜੀ ਕਾਮਾਗਾਟਾ ਮਾਰੂ, ਜਿਹੜੇ ਪੂਰੇ ਵਰਲਡ ਦੇ ਵਿੱਚ ਜਾਣੇ ਜਾਂਦੇ ਨੇ, ਬਾਬਾ ਗੁਰਦਿੱਤ ਸਿੰਘ ਜੀ ਕਾਮਾਗਾਟਾ ਮਾਰੂ, ਤੇ ਉਹਨਾਂ ਦਾ ਇਹ ਗਰੁੱਪ ਆ ਪੂਲਾ ਗਰੁੱਪ, ਤੇ ਉਹਨਾਂ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਇਹ ਜੀ ਸਾਨੂੰ ਤੇ ਨਹੀਂ, ਸਾਡੇ ਦਾਦੇ ਪੜਦਾਦਿਆਂ ਤੋਂ ਹੀ ਇਹ ਮੇਲਾ ਚੱਲਦਾ ਆ ਰਿਹਾ, ਤੇ ਸੋ ਅਸੀਂ ਸਾਰੀ ਸੰਗਤ, ਅਸੀਂ ਆਪਣੇ ਪੱਤੀ ਦੇ ਸਹਿਯੋਗ ਨਾਲ, ਆਪਣੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਮੇਲਾ ਬੜੀ ਧੂਮ-ਧਾਮ ਨਾਲ ਮਨਾਉਂਦੇ ਆ।
ਵਾਹ ਵਾਹ ਜੀ ਵਾਹ। ਹੂੰ
ਇਹ ਧੰਨ ਧੰਨ ਬਾਬਾ ਭੀਮਨਾਥ ਜੀ, ਜੋ ਕਿ ਮਾਤਾ ਹਿੰਗਲਾਜ ਹਿੰਗਲਾਜ ਮਾਤਾ, ਜੋ ਉਹਨਾਂ ਪਾਕਿਸਤਾਨ ਦੇ ਵਿੱਚ ਵੀ ਮੰਦਿਰ ਹੈ। ਜੇ ਆਪਾਂ ਇਤਿਹਾਸ ਵੱਲ ਝਾਤੀ ਮਾਰੀਏ ਤੇ ਇਤਿਹਾਸ ਬੜਾ ਲੰਮਾ ਚੌੜਾ, ਤੇ ਇਹਦੇ ਵਾਸਤੇ ਤੇ ਆਪਾਂ ਨੂੰ ਇੱਕ ਸਮਾਂ ਕੱਢਣਾ ਪਊਗਾ। ਜਦੋਂ ਮੋਟਾ ਮੋਟਾ ਦੱਸਾਂ ਤੇ ਬਾਬਾ ਭੀਮਨਾਥ ਜੀ ਮੇਰੇ ਖਿਆਲ ਚਾਰ ਸੌ ਸਾਲ ਦੇ ਕਰੀਬ ਇਹ ਸਾਡੇ ਪਿੰਡ ਦੇ ਵਿੱਚ ਆਏ, ਤੇ ਸਾਡਾ ਪਿੰਡ ਜਿਹੜਾ ਕਹਿ ਦਈਏ ਤੇ ਇੱਕ ਬਾਈ ਬਾਈ ਬਾਈਆ ਜਿਹਨੂੰ ਕਹਿੰਦੇ ਨਾ ਆਪਾਂ, ਸੰਧੂਆਂ ਦਾ ਪਰਿਵਾਰ ਆ ਬਾਈਆ, ਤੇ ਸਾਡੇ ਪਿੰਡ ਦੇ ਵਿੱਚੋਂ ਬਾਈ ਪਿੰਡ ਲਾਗੇ ਲਾਗੇ ਆ, ਉਹ ਸਾਰੇ ਹੀ ਸਾਡੇ ਪਿੰਡ ਦੇ ਵਿੱਚੋਂ ਗਏ ਆ। ਤੇ ਸੋ ਬਾਈਆਂ ਪਿੰਡਾਂ ਦਾ ਇਹ ਸਾਡਾ ਪਿੰਡ ਜਿਹੜਾ ਮੋਹਰੀ ਆ।
ਇਹ ਮੈਂ ਸੁਣਿਆ ਸੰਧੂਆਂ ਦੇ ਡੇਰੇ ਜੇਠੇ।
ਜਠੇਰੇ ਵੀ ਆ ਜੀ, ਬਾਈਆਂ ਪਿੰਡਾਂ ਦੇ ਮੋਹਰੀ ਆ ਸਾਡਾ ਪਿੰਡ, ਯਾਨੀ ਕਿ ਬਾਈਆਂ ਪਿੰਡਾਂ ਦੀ ਪੱਗ ਸਾਡੇ ਪਿੰਡ ਦੇ ਉੱਤੇ ਆ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਆਪਣੇ ਪਿੰਡ ਸਰਹਾਲੀ ਵੀਰ ਉਹਨਾਂ ਨੇ ਦੱਸ ਦਿੱਤਾ ਅੱਗੇ ਵੀ, ਜੋ ਕਿ ਆਪਣੇ ਨੌਜਵਾਨ ਪੱਤੀ ਪੂਲਾ ਦੇ ਗਰੁੱਪ ਅੱਗੇ ਲੱਗਾ ਵਾ, ਜਿਨ੍ਹਾਂ ਦੇ ਸੰਯੋਗ ਐਨ ਆਰ I ਵੀਰ ਆ ਜਿਹੜੇ ਆਪਣਾ ਠੰਡਿਆਂ ਦੀ ਛਪੀਲ ਸ਼ੁਰੂਆਤ ਜਦੋਂ ਕੀਤੀ ਸੀ, ਕੁਛ ਅਸੀਂ ਮਿੱਠੇ ਪਾਣੀ ਤੋਂ ਕੀਤੀ ਸੀਗੀ, ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕਾ ਤੇ ਅੱਜ ਠੰਡਿਆਂ ਤੋਂ ਆਈਸਕ੍ਰੀਮਾਂ ਦੇ ਲੰਗਰ ਚੱਲਣ ਦੇ ਆ। ਇਹਨਾਂ ਦੇ ਨਾਲ ਨਾਲ ਇਹ ਨਹੀਂ ਇਕੱਲੇ ਠੰਡਿਆਂ ਦੇ ਤੱਕ ਹੀ ਆ ਸੀਮਤ, ਨੌਜਵਾਨ ਵੀਰਾਂ ਦਾ ਉਪਰਾਲਾ ਬਹੁਤ ਹੀ ਵਧੀਆ, ਨਾਲ ਰੁੱਖ ਵੀ ਵੰਡੇ ਜਾਂਦੇ ਆ।
ਬਹੁਤ ਵੱਡਾ ਉਪਰਾਲਾ।
ਆਏ ਸਾਲ ਵਾਤਾਵਰਨ ਨੂੰ ਵਧਾਉਣ ਦਾ ਕਰਕੇ ਰੁੱਖ ਵੰਡੇ ਜਾਂਦੇ ਆ। ਪਿਛਲੀ ਵਾਰ ਘੱਟ ਹੀ, ਐਰਕੀ ਵੱਧ ਹੀ, ਆਉਣ ਵਾਲੇ ਸਮੇਂ 'ਚ ਹੋ ਸਕਦਾ ਇਹਨੂੰ ਵੀ ਵੱਧ ਉਪਰਾਲਾ ਕਰੀਏ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਆਪਣੇ ਨੌਜਵਾਨ ਵੀਰ ਉੱਠਣ, ਹਰੇਕ ਪਿੰਡ ਦੇ ਵਿੱਚ ਕੋਈ ਇਦਾਂ ਦਾ ਉਪਰਾਲਾ ਕਰਨ ਜੋ ਵੇਖਣ ਵਾਲੇ ਨੂੰ ਲੱਗੇ, ਆਪਣੇ ਵੱਲ ਵੇਖ ਕੇ ਸੌ ਜਣਾ ਹੋਰ ਨਾਲ ਕਰੇ।
ਸ਼ਾਨਦਾਰ।
ਇੱਕ ਰੁੱਖ ਸੌ ਸੌ ਕੋ ਹਿਸਾਬ ਹੋ ਜਾਂਦਾ।
ਆਹਾ
ਇੱਕ ਰੁੱਖ ਲਾਵਾਂਗੇ, ਇਹ ਨਹੀਂ ਠੰਡੇ ਪੀਲੇ, ਉਹਦੇ ਨਾਲ ਆਪਾਂ ਕੋਈ ਸੁਝਾਅ ਦਈਏ ਚੰਗਾ, ਜਿਹੜਾ ਸੰਗਤ ਨੂੰ ਮੈਸੇਜ ਚੰਗਾ ਮਿਲੇ।
ਹੂੰ
ਦਰ ਵੀ ਆ ਕੁਝ, ਜਿੱਦਾਂ ਲਾ ਲਓ ਜਿਨ੍ਹਾਂ ਨੇ ਛਾਂ ਦੇਣੀ ਆ, ਹਾਂ ਫਲ ਵਾਲੇ, ਚਲੋ ਫਲ ਵਾਲੇ ਵੀ ਵੰਡੇ ਆ ਵਿੱਚ, ਕੁਝ ਫਲ ਵਾਲੇ ਸੀਗੇ, ਕੁਝ ਸ਼ਾਨਦਾਰ ਜਿਨ੍ਹਾਂ ਨੇ ਰੁੱਖ ਦੇਣੇ ਆ, ਜਿੱਦਾਂ ਪੁਰਾਣੇ ਟਾਹਲੀਆਂ ਵਾ, ਜਾਮ ਨੂੰ ਲਾ ਲਓ, ਬੋਹੜ ਲਾ ਲਓ, ਕੋਈ ਇਦਾਂ ਦੀਆਂ ਚੀਜ਼ਾਂ ਵੀ ਆ ਜਿਨ੍ਹਾਂ ਦੇ ਨਾਲ ਤੁਹਾਨੂੰ ਪਤਾ ਬੱਤੀ ਕਿਸੇ ਵੇਲੇ ਚੱਲ ਜਾਂਦੀ ਆ, ਜਿਹਦੇ ਥੱਲੇ ਪੰਜ ਮੰਜੇ ਡੜ ਜਾਣ, ਪਰਿਵਾਰ ਬਹਿ ਕੇ ਸ਼ਾਂਤੀ ਦਾ ਮਾਹੌਲ ਤੇ ਬਣਿਆ ਰਹਿੰਦਾ ਵਾ।
ਉਹ ਵੀ ਜ਼ਰੂਰੀ ਹੈ। ਬਹੁਤ ਵਧੀਆ। ਰੁੱਖ ਤੇ ਮਨੁੱਖ ਦਾ ਬਹੁਤ ਵੱਡਾ ਰਿਸ਼ਤਾ ਹੈ ਜੀ।
ਹਾਂ ਹਾਂਜੀ ਹਾਂਜੀ ਬਹੁਤ ਵੱਡਾ ਜੀ।
ਇਹ ਜੇਕਰ ਸਾਡੇ ਘਰ ਦੇ ਵਿੱਚ ਵੀ ਰੁੱਖ ਨਾ ਹੋਵੇ ਤੇ ਅਸੀਂ ਸਾਹ ਲੈਣਾ ਸਾਡੇ ਲਈ ਬਹੁਤ ਵੱਡਾ ਮੁਸ਼ਕਲ ਹੋ ਜਾਏਗਾ।
ਹਾਂਜੀ ਹਾਂਜੀ ਸਾਹ ਲੈਣਾ ਔਖਾ ਵਾ। ਆਮ ਆਮ ਤਰ੍ਹਾਂ ਦੇ ਹਰੇਕ ਥਾਂ ਤੇ ਪ੍ਰਚਾਰਕ ਵੀ ਇਹੀ ਉਪਰਾਲਾ ਕਰਦੇ ਆ, ਇੱਕ ਰੁੱਖ ਲਾਓ ਸੌ ਸੁੱਖ ਆ, ਜਾਣੀ ਕਿ ਉਪਰਾਲਾ ਇਹ ਚੀਜ਼ਾਂ ਨੂੰ ਮੁੱਖ ਰੱਖਦਿਆਂ ਐਨ ਆਰ I ਵੀਰ ਵੱਲੋਂ ਪੱਲੀ ਪੱਤੀ ਪੂਲਾ, ਜਾਣੀ ਕਿ ਬਹੁਤ ਵੱਡਾ ਉਪਰਾਲਾ ਵੀਰਾਂ ਦੇ, ਬਹੁਤ ਵੱਡੀ ਕਿਰਪਾ ਵਾ ਗੁਰੂ ਮਹਾਰਾਜ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹ ਦੇਣਾ ਚਾਹੁੰਦੇ ਆ ਤੇ ਜਾਣੀ ਕਿ ਪਿੰਡਾਂ 'ਚ ਉੱਠੋ, ਉੱਠ ਕੇ ਜਿੱਥੇ ਆ ਆਪਣੇ ਬਜ਼ੁਰਗ ਕੰਮ ਕਰਦੇ ਆ ਅੱਗੇ ਲੱਗੋ, ਉਹਨਾਂ ਦੇ ਨਾਲ ਉਪਰਾਲਾ ਕਰੋ।
ਵਾਹ ਵਾਹ ਵਾਹ
ਇਹ ਨਹੀਂ ਤੇ ਆਪਾਂ ਸਲਾਹਾਂ ਨਾ ਦਿਓ, ਜਾਣੀ ਕਿ ਅੱਗੇ ਆਣ ਕੇ ਉਪਰਾਲਾ ਕਰੋ।
ਵਾਹ ਵਾਹ,
ਹਾਂ ਦੱਸੋ ਆਹ ਚੀਜ਼ ਇਦਾਂ ਕਰਨੀ ਆ, ਇਦਾਂ ਕਰਨੀ ਆ, ਨਸ਼ੇ ਤੋਂ ਬਚੋ।
ਤੁਸੀਂ ਬੋਲ ਦਿਓ।
ਅੱਜ ਕੱਲ੍ਹ ਜਿੱਦਾਂ ਨੌਜਵਾਨ ਪੀੜ੍ਹੀ ਨਸ਼ੇ ਵੱਲ ਜ਼ਿਆਦਾ ਦਲਦਲ 'ਚ ਵਗਦੀ ਜਾਂਦੀ ਆ, ਤੇ ਜਾਣੀ ਕਿ ਉਹ ਚੀਜ਼ ਦੇ ਵਿੱਚੋਂ ਨਿਕਲੋ।
ਹੂੰ
ਜਾਣੀ ਕਿ ਦੁਨੀਆ ਦੇ ਹੋਰ ਵੀ ਬਹੁਤ ਕੰਮ ਆ ਜਿਹੜੇ ਆਪਾਂ ਨੂੰ ਨਿੱਜੀ ਕਰਨ ਵਾਲੇ ਆ, ਜਿਹੜੇ ਨੌਜਵਾਨ ਕਰਨਗੇ ਤੇ ਉਹ ਹੋਣੇ ਆ।
ਵਾਹ ਵਾਹ ਵਾਹ
ਚਲੋ ਜਿਹੜਾ ਮਗਰਲਾ ਸਮਾਂ ਲੰਘ ਗਿਆ ਉਹ ਤਾਂ ਲੰਘ ਗਿਆ।
ਵਾਹ।
ਹਾਂਜੀ ਹਾਂ, ਵੀਰਾਂ ਨੂੰ ਇਹੋ ਨੌਜਵਾਨਾਂ ਨੂੰ ਬੇਨਤੀ ਆ ਤੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਚੰਗੇ ਉਪਰਾਲੇ ਕਰੋ, ਲੰਗਰ ਲਾਓ। ਗੁਰੂ ਘਰ ਦਾ ਅੱਜ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀਗਾ, ਅੱਜ ਉਹ ਚੱਲ ਰਿਹਾ ਵਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਮੇਲੇ 'ਚ ਪਹੁੰਚੇ ਜੇ, ਤੁਸੀਂ ਸੇਵਾ ਸੰਗਤਾਂ ਦੀ ਲੁੱਟ ਰਹੇ ਜੇ, ਤੁਹਾਡੇ ਮਨ ਨੂੰ ਕੀ ਸਕੂਨ ਮਿਲਦਾ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜ਼ਰੂਰ ਜ਼ਰੂਰ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਇਹ ਜੋ ਵੀ ਜਿੰਨੇ ਵੀ ਮੇਰੇ ਭਰਾ ਨੇ, ਜੋ ਵੀ ਜਿਹੜੇ ਬਾਹਰ ਬੈਠੇ ਜੋ ਸੇਵਾ ਪਾ ਰਹੇ ਨੇ, ਜੋ ਨਾਲ ਖੜੇ ਨੇ, ਜੋ ਨਾਲ ਪਰਾਂ ਸੇਵਾ ਕਰ ਰਹੇ ਨੇ, ਜੋ ਅੰਦਰ ਵੀ ਡੇਰੇ ਸੇਵਾ ਕਰ ਰਹੇ ਨੇ, ਸਾਰੇ ਸਾਡੇ ਭਾਈ ਨੇ, ਸਾਰੇ ਸਰਹਾਲੀ ਦੇ, ਪੰਚਾਇਤ ਵੀ ਸਾਡੀ ਹੈ। ਕੱਲਾ ਨੌਜਵਾਨ ਵੀ ਪੀੜ੍ਹੀ ਨਹੀਂ ਸਾਥ ਦੇ ਰਹੀ, ਪੰਚਾਇਤ।
ਬਾਰੇ ਬਾਹਰਲੇ ਨਗਰਾਂ ਤੋਂ ਵੀ ਆ ਕੇ ਸੇਵਾ ਕਰਦੇ।
ਜੀ ਬਹੁਤ ਸਾਥ ਦੇ ਰਹੇ, ਬਾਹਰਲੇ ਬਾਹਰਲੇ ਨਗਰਾਂ ਤੋਂ ਵੀ ਜ਼ਰੂਰ ਲੋਕ ਆਉਂਦੇ ਨੇ ਜੀ, ਜ਼ਰੂਰ ਆਉਂਦੇ ਆ ਜੀ।
ਹੂੰ
ਗਾਵਾਂ ਮੱਝਾਂ ਜੋ ਸੂੰਦੀਆਂ ਉੱਥੇ ਦੁੱਧ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ ਵਾ।
ਵੱਡ ਵਡੇਰੇ ਆ ਨਾ ਫਿਰ।
ਜ਼ਰੂਰ ਜੀ ਜ਼ਰੂਰ, ਇਹ ਜਠੇਰੇ ਆ ਜੀ। ਤੇ ਬਾਕੀ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਆ ਕਿ ਨਸ਼ਿਆਂ ਤੋਂ ਰਾਹਤ ਪਾਓ, ਸਿੱਖੀ ਸਰੂਪ ਦੇ ਨਾਲ ਜੁੜੋ, ਮਹਾਰਾਜ ਦੀ ਕਿਰਪਾ ਕਰਨ, ਬਾਣੀ ਬਾਣੇ ਦੇ ਅਧੀਨ ਹੋ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਕਿਸੇ ਵੀ ਪੀਰ ਫਕੀਰ ਦੇ ਮੇਲੇ ਜਾਂਦੇ ਹੋ, ਮਨ ਮਾਰ ਕੇ ਸੇਵਾ ਕਰੋ। ਤੇ ਚਲੋ ਪਹਿਲਾਂ ਕੁਝ ਸਮਾਂ ਪਹਿਲਾਂ, ਮੈਂ ਕਹਿ ਨਹੀਂ ਸਕਦਾ ਵੀ ਕਿੰਨੇ ਸਾਲ ਹੋ ਗਏ ਆ, ਪਹਿਲਾਂ ਕਬੱਡੀ ਹੁੰਦੀ ਰਹੀ ਸੀ ਜਦੋਂ ਸਾਡੇ ਪਹਿਲੇ ਨਾਥ ਸੀਗੇ ਵੱਡੇ। ਹੁਣ ਇਸ ਟਾਈਮ ਕਬੱਡੀ ਨਹੀਂ ਹੁੰਦੀ, ਕੋਈ ਖੇਡ ਨਹੀਂ ਹੁੰਦੀ। ਜੋ ਕਿ ਸਾਡੇ ਪਿੰਡ ਦੀਆਂ ਟੀਮਾਂ ਹੈਗੀਆਂ ਵਾ, ਕੋਈ ਵਾਲੀਬਾਲ ਖੇਡਦੇ ਨੇ, ਕੋਈ ਫੁੱਟਬਾਲ ਵੈਸੇ ਖੇਡਦੇ ਨੇ, ਕੋਈ ਕ੍ਰਿਕਟ ਖੇਡਦੇ ਨੇ, ਚੰਗੇ ਵਧੀਆ ਨੌਜਵਾਨ ਨੇ।
ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਉਪਰਾਲਾ ਕੀਤਾ ਜਾਵੇ ਨੌਜਵਾਨਾਂ ਵੱਲੋਂ।
ਅਸੀਂ ਆਉਂਦੇ ਸਾਲ ਤੱਕ ਮਹਾਰਾਜ ਨਾਥ ਜੀ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਿਰਪਾ ਕਰਨ, ਅੰਗ ਸੰਗ ਸਹਾਈ ਹੋਵੇ, ਆਉਂਦੇ ਸਾਲ ਤੱਕ ਸ਼ਾਇਦ ਉਹਨਾਂ ਦੀ ਕਿਰਪਾ ਦੇ ਸਦਕੇ ਅਸੀਂ ਕਬੱਡੀ ਦਾ ਉਪਰਾਲਾ ਵੀ ਜ਼ਰੂਰ ਕਰਾਂਗੇ। ਪਿੰਡ ਦੀ ਪੰਚਾਇਤ ਵੀ ਸਾਥ ਦੇਵੇਗੀ, ਮਹਾਰਾਜ ਜਿਹੜੇ ਪੀਰ ਨੇ ਅੰਦਰ ਗੱਦੀ ਤੇ ਬਿਰਾਜਮਾਨ ਨੇ ਬਾਬਾ ਰੂਪਨਾਥ ਜੀ, ਉਹ ਵੀ ਸਾਥ ਦੇਣਗੇ ਜ਼ਰੂਰ ਜੀ।
ਵਾਹ ਹੀ ਬਾਬਾ ਜੀ ਉਹਨਾਂ ਦਾ।
ਉਹਨਾਂ ਦਾ ਸੁਭਾਅ ਜੀ ਬੜਾ ਮਿਲਾਪੜਾ ਤੇ ਨਿੱਘਾ ਸੁਭਾਅ ਸੀ।
ਹੂੰ
ਨਿੱਘਾ ਸੁਭਾਅ ਜੀ ਉਹ ਇਸ ਤਰ੍ਹਾਂ ਦੇ ਸੀ ਵੀ ਬਾਬਾ ਸੂਰਜਨਾਥ ਜੀ ਬੜੇ ਗੁੱਸੇਖੋਰ ਵੀ ਸੀ। ਫਿਰ ਇਹ ਵੀ ਜਦੋਂ ਜਾਂਦੇ ਸੀ ਕਿਤੇ ਤੇ ਉਹਨਾਂ ਦੇ ਵਿੱਚ ਜੇਬ 'ਚ ਜਿੰਨੇ ਪੈਸੇ ਹੋਣੇ ਜਾਂ ਉਹਨਾਂ ਨੇ ਇੱਕ ਦੁਕਾਨ ਵਾਲੇ ਨੂੰ ਕਹਿ ਦੇਣਾ ਵੀ ਜੋ ਤੇਰੇ ਕੋਲ ਹੈਗਾ ਵੰਡ ਦੇ, ਤੇ ਉਹਨੇ ਕਹਿ ਦੇਣਾ ਤੂੰ ਆ ਜੀ ਡੇਰੇ ਤੇ ਕਰ ਲਾਂਗੇ ਹਿਸਾਬ ਕਿਤਾਬ।
ਵਾਹ।
ਬਸ ਇਹ ਇਹ ਨਿੱਘਾ ਸੁਭਾਅ ਸੀ, ਬੱਚਿਆਂ ਨਾਲ ਪ੍ਰੇਮ ਪਿਆਰ ਕਰਨ ਵਾਲੇ ਸੀ, ਡੇਰੇ ਨਾਲ ਪ੍ਰੇਮ ਪਿਆਰ ਕਰਨ ਵਾਲੇ ਸੀ, ਸੰਗਤ ਦੇ ਨਾਲ ਪ੍ਰੇਮ ਪਿਆਰ ਕਰਨ ਵਾਲੇ ਸੀ।
ਇਹਨਾਂ ਤੋਂ ਸਿਵਾਏ ਹੋਰ ਕਿਸੇ ਜਗ੍ਹਾ ਦੇ ਉੱਤੇ ਵੀ ਇਹਨਾਂ ਦਾ ਕੋਈ ਤਪਸਵੀ ਜਗ੍ਹਾ ਬਣੀ ਹੋਈ ਹੈ?
ਹਾਂਜੀ ਹਾਂਜੀ, ਇਹ ਤੇ ਫਿਰੋਜ਼ਪੁਰ ਡੇਰਾ ਜੀ।
ਕਿੱਥੇ? ਅਨੰਦਪੁਰ ਸਾਹਿਬ ਤੁਸੀਂ ਦੱਸ ਰਹੇ ਸੀ ਨਾ।
ਹਾਂ, ਨਹੀਂ ਨਹੀਂ, ਉਹ ਜੀ ਇਹ ਮਾਤਾ ਜਵਾਲਾ ਜੀ, ਜਦੋਂ ਆਪਾਂ ਜਾਈਏ ਨਾ, ਮਾਤਾ ਜਵਾਲਾ ਜੀ ਦੇ ਉੱਪਰ ਗੋਰਖ ਟਿੱਬੀ ਆ।
ਹੂੰ
ਗੋਰਖ ਟਿੱਬੀ ਦੇ ਉੱਪਰ ਜਦੋਂ ਗੁਰੂ ਗੋਰਖਨਾਥ ਜੀ ਮਹਾਰਾਜ ਗੋਰ ਗੋਰਖ ਟਿੱਬੀ ਨੂੰ ਛੱਡ ਕੇ ਚੱਲੇ ਸੀ ਨਾ, ਤੇ ਉਹਨਾਂ ਨੇ ਧੰਨ ਧੰਨ ਬਾਬਾ ਭੀਮ ਨਾਥ ਜੀ ਨੂੰ ਕਿਹਾ ਸੀ ਵੀ ਅੱਜ ਤੋਂ ਬਾਅਦ ਤੁਸੀਂ ਇਹਦੀ ਸੇਵ ਸਾਂਭ ਸੇਵਾ ਰੱਖਿਆ ਕਰਨੀ ਆ ਤੇ ਮੈਂ ਜਾ ਰਿਹਾ ਵਾਂ ਹੁਣ ਇਹ ਟਿੱਬੀ ਛੱਡ ਕੇ।
ਵਾਹ
ਉਸ ਦੇ ਉੱਪਰ ਵੀ ਸਾਡੇ ਪਿੰਡ ਦਾ ਇਤਿਹਾਸ, ਧੰਨ ਧੰਨ ਬਾਬਾ ਭੀਮ ਨਾਥ ਜੀ ਦਾ ਇਤਿਹਾਸ ਉਸ ਗੋਰਖ ਟਿੱਬੀ ਦੇ ਉੱਪਰ ਵੀ ਲਿਖਿਆ ਹੋਇਆ।
ਵਾਹ ਵਾਹ ਵਾਹ।
ਤੇ ਇੱਕ ਆਪਣੇ ਇੱਕ ਵੀਰ ਨੇ ਗੱਲ ਕੀਤੀ ਸੀ ਇੱਕ ਰੁੱਖ ਸੌ ਸੁੱਖ, ਉਹਦੇ ਵਿੱਚ ਵੀ ਮੈਂ ਜਾਣਨਾ ਚਾਹਾਂਗਾ ਵੀ ਆਪਣੇ ਦੁਨੀਆ ਦੀ ਕੁੱਲ ਇਸ ਅੱਸੀ ਪਰਸੈਂਟ ਜਿਹੜੀ ਆਕਸੀਜਨ ਉਹ ਐਮਾਜ਼ੋਨ ਦੇ ਜੰਗਲਾਂ ਤੋਂ ਆਉਂਦੀ ਆ।
ਹਾਂ ਹਾਂਜੀ,
ਤੇ ਮੇਰੇ ਖਿਆਲ 'ਚ ਨਿਊਜ਼ ਆਪਾਂ ਸੁਣੀ ਆ ਤੇ ਉਹਦੇ ਵਿੱਚ ਵੀ ਉਹ ਰੁੱਖ ਵੀ ਐਮਾਜ਼ੋਨ ਦੇ ਜੰਗਲ ਨੂੰ ਵੀ ਥੋੜ੍ਹਾ ਕੱਟ ਵੱਢ ਰਹੇ ਆ। ਜੇ ਆਪਾਂ ਅੱਜ ਮੌਕਾ ਨਾਲ ਸੰਭਾਲਿਆ ਤੇ ਆਪਣੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਨਸਲਾਂ ਖਰਾਬ ਹੋਣਗੀਆਂ।
ਨਸਲਾਂ ਹੋਏ ਖਰਾਬ ਹੋਏ
ਖਰਾਬ ਉਹ ਕਿੱਦਾਂ ਹੋਣਗੀਆਂ ਵੀ ਜਿੱਦਾਂ ਆਪਾਂ ਕਹਿੰਦੇ ਨੇ ਨਾ, ਹੱਥ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਉਹ ਹਿਸਾਬ ਹੋਏ ਨਾ।
ਹਾਂ ਹਾਂਜੀ, ਬਹੁਤ ਜ਼ਰੂਰੀ ਹੈ।
ਆਪਾਂ ਨੂੰ ਸੰਭਲਣਾ ਤੇ ਸੋਚਣਾ ਪੈਣਾ, ਇਹ ਆਪਾਂ ਨੂੰ ਜ਼ਰੂਰੀ ਆ। ਆਪਾਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈਏ, ਉਹ ਕਿਸੇ ਨਾ ਕਿਸੇ ਨੂੰ ਮੋਢੇ ਤੇ ਆਪਣਾ ਹੀ ਭਾਰ ਪੈਣਾ ਵਾ।
ਬਿਲਕੁਲ,
ਆਪਾਂ ਕੀ ਪਤਾ ਉਸ ਟਾਈਮ ਤੇ ਹੋਣਾ ਜਾਂ ਨਹੀਂ ਹੋਣਾ, ਪਰ ਗੱਲ ਇਹ ਆ ਵੀ ਉਹ ਸਰਵਾਈਕਲ ਜਿਹੜਾ ਚੱਲਣਾ ਹੀ ਚੱਲਣਾ, ਉਹ ਸਮੇਂ ਨੇ ਚੱਕਰ ਮਾਰਨਾ ਹੀ ਮਾਰਨਾ।
ਆਉਣ ਵਾਲੇ ਸਮੇਂ।
ਸੋ ਆਪਾਂ ਨੂੰ ਸਾਰਿਆਂ ਨੂੰ ਸੰਭਲਣਾ ਚਾਹੀਦਾ ਵਾ, ਵਾਤਾਵਰਨ ਦੇ ਨਾਲ ਜੁੜਨਾ ਚਾਹੀਦਾ ਵਾ, ਆਪਣੇ ਭੈਣ ਭਰਾਵਾਂ ਦੇ ਨਾਲ ਜੁੜਨਾ ਚਾਹੀਦਾ ਵਾ। ਆਪਣੇ ਭੈਣ ਭਰਾਵਾਂ ਨਾਲ ਪਿਆਰ ਕਰੋ, ਜੋ ਕਿ ਮਾੜੇ ਚੰਗੇ ਰਾਹ 'ਤੇ ਆ ਉਹਨੂੰ ਵਰਜੋ, ਵਰਜ ਕੇ ਆਪਣੇ ਸਹੀ ਰਾਹ 'ਤੇ ਲਿਆਓ।
ਵਾਹ, ਕੀ ਬਾਤ। ਹੂੰ
ਆਪਾਂ ਤੇ ਇੱਕ ਨਾਥਾਂ ਦੇ ਇੱਕ ਉਪਾਸਕ ਹਾਂ। ਸਾਡੇ ਤਾਂ ਵੈਸੇ ਵੀ ਸਾਡੇ ਜਿਹੜੇ ਵੱਡ ਵਡੇਰੇ ਆ ਗੁਰੂ ਮਹਾਰਾਜ ਦੇ ਅਧੀਨ ਸੀ, ਬਾਬਾ ਧੰਨ ਧੰਨ ਬਾਬਾ ਭੀਮ ਨਾਥ ਜੀ ਦੇ ਅਧੀਨ ਸੀ।
ਵਾਹ
ਡੇਰੇ ਦੇ ਅੰਦਰ ਵੀ ਉਹ ਜਿਹੜੀ ਬੋਹੜ ਥੱਲੇ ਸਮਾਧ ਆ, ਉਹ ਸਾਡੇ ਵੱਡ ਵਡੇਰੇ ਸੀ, ਉਹ ਉਹਨਾਂ ਦੇ ਸੇਵਾਦਾਰ ਸੀ, ਅਸੀਂ ਵੀ ਉਹਨਾਂ ਦੇ ਸੇਵਾਦਾਰ ਹਾਂ।
ਵਾਹ ਜੀ, ਹਾਂਜੀ, ਵਾਹ ਜੀ ਵਾਹ,
ਜਿੰਨੀ ਸਾਡੇ ਕੋਲ ਸੇਵਾ ਹੁੰਦੀ ਹੈ ਗੁਰੂ ਮਹਾਰਾਜ ਨਾਥ ਜੀ ਸਾਡੇ ਕੋਲ ਲੈਂਦੇ ਆ, ਅਸੀਂ ਉਹਨੇ ਕਰੀ ਜਾਂਦੇ ਹਾਂ।
ਵਾਹ ਜੀ ਵਾਹ।
ਅੱਗੇ ਜੋ ਮਹਾਰਾਜ ਦੇ ਮਨਜ਼ੂਰ। ਧੰਨ ਧੰਨ ਬਾਬਾ ਭੀਮ ਨਾਥ ਜੀ। ਆਦੇਸ਼ ਗੁਰੂ ਮਹਾਰਾਜ ਜੀ ਕਾ, ਆਪ ਆਪਣੇ ਪੀਰੋਂ ਕਾ।
ਆਦੇਸ਼। ਤੁਹਾਡੀ ਇਹ ਡਿਊਟੀ ਹੈ ਜਿਹੜੀ ਕਿੰਨਿਆਂ ਸਾਲਾਂ ਤੋਂ ਨਿਭਾ ਰਹੇ ਹੋ?
ਇਹ ਡਿਊਟੀ ਸਾਡੀ ਬਾਬਾ ਜੀ ਨੇ ਲਾਈ ਆ ਤੇ ਅਸੀਂ ਇਹ ਦੋ ਸਾਲ ਤੋਂ ਲਗਾਤਾਰ ਡਿਊਟੀ ਕਰਦੇ ਆ ਰਹੇ ਆ। ਤਾਂ ਡਿਊਟੀ ਜਿਹੜੀ ਆ ਉਹ ਬਾਬਾ ਜੀ ਦੀ ਕਿਰਪਾ ਨਾਲ ਚੱਲੀ ਜਾ ਰਹੀ ਆ।
ਸ਼ੁਭ ਨਾਮ ਬਾਬਿਆਂ ਦਾ?
ਬਾਬਿਆਂ ਦਾ ਰੂਪਨਾਥ ਆ ਜੀ ਬਾਬਾ ਜੀ ਦਾ ਹਾਂਜੀ, ਮੌਜੂਦਾ ਮੁਖੀ ਜਿਹੜੇ ਉਹਨਾਂ ਦੇ ਸਹਿਯੋਗ ਨਾਲ ਇਹ ਡੇਰਾ ਚੱਲਣ ਡਿਆ, ਉਹਨਾਂ ਦੇ ਸਹਿਯੋਗ ਨਾਲ ਮੇਲੇ ਚੱਲ ਰਹੇ ਆ, ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਆ।
ਮੌਜੂਦਾ ਮੁਖੀ। ਇਹ ਜਿਹੜਾ ਤੁਸੀਂ ਸਾਰੀਆਂ ਸੰਗਤਾਂ ਦੇ ਮੋਟਰਸਾਈਕਲ ਸੰਭਾਲ ਕੇ ਰੱਖਦੇ ਹੋ, ਬਹੁਤ ਬਹੁਤ ਵੱਡੀ ਸੇਵਾ ਹੈ ਇੱਕ।
ਵੇਖੋ ਜੀ, ਇਹ ਤੇ ਪਰਮੇਸ਼ਰ ਦੀ ਰਜ਼ਾ ਵਾ, ਉਹ ਮਾਲਕ ਕਰਾਈ ਜਾਂਦਾ ਤੇ ਕਰੀ ਜਾਂਦੇ ਆ। ਉਸ ਤਰ੍ਹਾਂ ਸਾਡੇ ਵਾਸਤੇ ਇਹ ਗੱਲ ਨਹੀਂ ਗੀ, ਸੰਗਤਾਂ ਸਹਿਯੋਗ ਨਾਲ ਜਿਸ ਤਰ੍ਹਾਂ ਗੁਰਭੇਜ ਸਿੰਘ ਆ, ਭੁਪਿੰਦਰ ਸਿੰਘ ਆ, ਆਪਣਾ ਹੈਪੀ ਆ, ਅਸੀਂ ਸਾਰੇ ਭਰਾ ਰਲ ਕੇ। ਉਹਨਾਂ ਦੀ ਗਲਤੀ ਆ ਜਿਹੜੇ ਬਾਹਰ ਲਾਉਂਦੇ ਆ, ਜਦੋਂ ਸਟੈਂਡ ਹੈਗਾ ਇੱਥੇ ਕਿਹੜੇ ਪੈਸੇ ਲੱਗਦੇ ਆ, ਫ੍ਰੀ ਪਰਚੀ ਆ, ਕੋਈ ਗੱਲਬਾਤ ਨਹੀਂ ਗੀ, ਫ੍ਰੀ ਪਰਚੀ ਆ।
ਫ੍ਰੀ ਸੇਵਾ।
ਜੇ ਫ੍ਰੀ ਬੰਦਾ ਵੀ ਨਹੀਂ ਲਾ ਸਕਦਾ ਤੇ ਫਿਰ ਉਹ ਬਾਬਿਆਂ ਦਾ ਦੋਸ਼ ਕੋਈ ਨਹੀਂ ਇੱਥੇ ਹੈਗਾ, ਬਾਬਿਆਂ ਦਾ ਕੋਈ ਦੋਸ਼ ਨਹੀਂ ਹੈ।
ਹੂੰ, ਬਿਲਕੁਲ।
ਜਿੰਨੀ ਮਰਜ਼ੀ ਜਿੱਥੇ ਮਰਜ਼ੀ ਲਾਈ ਜਾਣਾ ਤੇ ਜੋ ਲੋਕ ਲੈ ਗਿਆ ਲੈ ਗਿਆ, ਤੇ ਇੱਥੇ ਮਤਲਬ ਬਾਬਿਆਂ ਨੂੰ ਕੋਈ ਦੋਸ਼ ਨਹੀਂ ਦੇ ਸਕਦਾ।
ਹਾਂ, ਇਹ ਗੱਲ ਬਿਲਕੁਲ ਸਹੀ ਹੈ ਜੀ। ਤੁਸੀਂ ਦੇਖੋ ਪੰਜ ਦਸ ਸੇਵਾਦਾਰ ਜੇ ਸੰਗਤਾਂ ਦੇ ਦੇਖਦੇ ਹੋ ਆਉਣ ਸਾਰ ਹੀ ਪਹਿਲਾਂ ਉਹਨਾਂ ਦਾ ਮੋਟਰਸਾਈਕਲ ਸਟੈਂਡ ਤੇ ਦੇਖ ਕੇ ਉਹਨਾਂ ਨੂੰ ਪਰਚੀ ਦੇ ਕੇ ਉਹਨਾਂ ਨੂੰ ਫ੍ਰੀ ਕਰ ਦਿੰਦੇ ਹੋ।
ਬਹੁਤ ਬਹੁਤ ਧੰਨਵਾਦ।
ਸਟੇਜ ਸਕੱਤਰ ਭਾਈ ਮੰਗਲ ਸਿੰਘ ਜੀ, ਸਟੇਜ ਸਕੱਤਰ ਭਾਈ ਮੰਗਲ ਸਿੰਘ ਜੀ, ਸਟੇਜ ਸਕੱਤਰ ਭਾਈ ਬਲਦੇਵ ਸਿੰਘ ਜੀ, ਜੋ ਫਿਲਮੀ ਕਲਾਕਾਰ ਨੇ, ਅਤਰੋ ਚਤਰੋ ਦੇ ਰੂਪ ਵਿੱਚ ਆਮ ਤੁਸੀਂ ਫਿਲਮਾਂ ਦੇ ਵਿੱਚ ਇਹਨਾਂ ਨੂੰ ਵੇਖਿਆ। ਤੇ ਇੱਧਰ ਸਾਡੇ ਖੜੇ ਨੇ ਸਾਡੇ ਬਹੁਤ ਮਾਨਯੋਗ ਸਾਬਕਾ ਸਰਪੰਚ ਸਰਹਾਲੀ ਦੇ ਭਾਈ ਸਾਹਿਬ ਸਿੰਘ ਜੀ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਬਲਦੇਵ ਭਾਈ ਨਾਲ ਤੇ ਇਸ ਮੇਲੇ ਦੀ ਜਾਣਕਾਰੀ ਲੈਂਦੇ ਹਾਂ ਕਿ ਮਹਾਂਪੁਰਖਾਂ ਨੇ, ਬਾਬਾ ਰੂਪਨਾਥ ਜੀ ਨੇ ਤੁਹਾਨੂੰ ਕੀ ਹੁਕਮ ਕੀਤੇ।
ਆਦੇਸ਼ ਮਹਾਰਾਜ ਬਾਬਾ ਭੀਮ ਨਾਥ ਦੀ ਜੈ।
ਜੈ।
ਇਹ ਸਦਾ ਬਹਾਰ ਮੇਲਾ, ਇਹ ਧੰਨ ਧੰਨ ਬਾਬਾ ਭੀਮ ਨਾਥ ਦਾ ਮੇਲਾ ਸੋਲਾਂ ਹਾੜ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਗਲਾਸ ਨਾ ਇੱਥੋਂ ਖੜਿਓ, ਗਲਾਸ ਆਉਣੇ ਨਹੀਂ ਮੁੜ, ਉਧਰੋਂ ਕਰ ਲੋ ਹੀਲਾ।
ਇਹ ਮੇਲਾ ਸਰਹਾਲੀ ਕਲਾਂ ਦਾ ਨਹੀਂ, ਇਹ ਮੇਲਾ ਬਾਈਏ ਦਾ ਵਾ, ਕਿਉਂਕਿ ਇਹ ਸਰਹਾਲੀ ਨਗਰ ਦੇ ਵਿੱਚ ਬਾਈਆ ਤਾਂ ਵੱਜਦਾ ਕਿ ਬਾਈ ਪਿੰਡ ਵਸ ਚੁੱਕੇ ਨੇ। ਮੇਰੇ ਖਿਆਲ 'ਚ ਬਾਈ ਤੋਂ ਜ਼ਿਆਦਾ ਪਿੰਡ ਵੀ ਹੋ ਚੁੱਕੇ ਨੇ, ਕਿਉਂਕਿ ਹੋਰ ਜ਼ਿਲ੍ਹਿਆਂ ਵਿੱਚ ਵੀ ਪਿੰਡ ਬਹੁਤ ਸਾਰੇ ਨੇ ਇਹਨਾਂ ਦੇ ਬਾਬਾ ਦੇ ਭੀਮ ਨਾਥ ਦੇ ਮੇਲੇ ਵਸਾਏ ਨੇ।
ਵਾਹ
ਇਹ ਗੁਰੂਆਂ ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਨੇ। ਇਹ ਧਰਤੀ ਉਹ ਵਾ ਜਿੱਥੇ ਮਹਾਨ ਯੋਧਿਆਂ ਨੇ, ਫਿਲਮੀ ਕਲਾਕਾਰਾਂ ਨੇ ਇੱਥੇ ਜਨਮ ਲਿਆ, ਕਾਰ ਸੇਵਾ ਬਾਬਿਆਂ ਨੇ ਜਨਮ ਲਿਆ, ਕਿ ਇਹ ਮਹਾਂਪੁਰਖਾਂ ਨੇ ਜਨਮ ਲਿਆ, ਕਿ ਮਹਾਨ ਇਹ ਧਰਤੀ ਆ ਬਾਬੇ ਭੀਮ ਨਾਥ ਦੀ, ਕਿ ਇੱਥੇ ਮਹਾਨ ਤਪਸਵੀ ਸਾਧੂ ਹੋਏ ਨੇ, ਜਿਵੇਂ ਕਿ ਬਾਬਾ ਸੋਹਣਨਾਥ ਜੀ ਹੋਏ ਨੇ, ਜਿਨ੍ਹਾਂ ਬਾਬਾ ਸੋਹਣਨਾਥ ਦੀ ਬਹੁਤ ਵੱਡੀ ਸਤਾਈ ਸਾਲ ਤੇ ਕੁਝ ਮਹੀਨੇ ਉਹਨਾਂ ਸੇਵਾ ਕੀਤੀ ਤੇ ਉਹਨਾਂ ਨੇ ਜਾਣ ਲੱਗਿਆ ਇੱਥੋਂ ਸਰਹਾਲੀ ਦੇ ਵਿੱਚ ਇੱਕ ਪੀਪਾ ਮਰਵਾ ਕੇ ਗਏ ਸੀ ਕਿ ਅਸੀਂ ਹਰਿਦੁਆਰ ਜਾਣਾ ਵਾ, ਅਸੀਂ ਵਾਪਸ ਨਹੀਂ ਆਉਣਾ।
ਮਾ ਮਹਾਂਪੁਰਖਾਂ ਵਾਹ ਹਾਂ ਹਾਂ
ਤੇ ਸ਼ਾਇਦ ਮੇਰੇ ਖਿਆਲ 'ਚ ਉਹ ਗੱਲ ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚ ਵਾ। ਅੱਜ ਉਹ ਜੱਗ ਜ਼ਾਹਿਰ ਗੱਲ ਵਾ ਕਿ ਉਹ ਹਰ ਇੱਕ ਦੇ ਜ਼ੁਬਾਨ 'ਤੇ ਗੱਲ ਕਿ ਉਹ ਗੱਲ ਸੱਚ ਹੋਈ ਕਿ ਬਾਬਾ ਸੋਹਣਨਾਥ ਜਦੋਂ ਗਏ ਸੀ, ਇੱਥੋਂ ਇੱਕ ਮੁਰਲੀ ਦੀ ਬੱਸ ਹੁੰਦੀ ਸੀ ਰੋਡਵੇਜ ਦੀ, ਉਹ ਅਖੀਰਲਾ ਸਮਾਂ ਬਾਬਾ ਸੋਹਣਨਾਥ ਨੇ ਉਸ ਬੱਸ ਵਿੱਚ ਬਹਿ ਕੇ ਸਫ਼ਰ ਕੀਤਾ ਤੇ ਉੱਥੇ ਬਾਬਾ ਜੀ ਨੇ ਹਰਿਦੁਆਰ ਜਾ ਕੇ ਕਿਸੇ ਉਹਨਾਂ ਦਾ ਸਥਾਨ ਸੀ ਜਿੱਥੇ ਉਹਨਾਂ ਨੇ ਬਾਬਾ ਜੀ ਨੇ ਆਪਣਾ ਸਰੀਰ ਛੱਡ ਦਿੱਤਾ ਤੇ ਲੋਕ ਸੰਗਤਾਂ ਅੱਜ ਵੀ ਉਹਨਾਂ ਨੂੰ ਯਾਦ ਕਰਦੀਆਂ। ਇਹ ਮਹਾਨ ਹਸਤੀ ਦਾ ਇਹ ਡੇਰਾ ਹੈ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਵਸਦੀਆਂ ਸੰਗਤਾਂ ਇਸ। ਬਾਕੀ ਮੇਨ ਐਂਟਰੀਆਂ ਤੇ ਅਸੀਂ ਪਾਤੀਆਂ, ਹੁਣ ਸਿੱਧੀ ਗੱਲਬਾਤ ਕਰਨੀ ਹੈ।
ਇਹ ਬਾਬਾ ਰੂਪਨਾਥ ਜੀ ਦਾ ਅੱਜ ਵੀ ਮਿਹਰ ਕਿਰਪਾ ਵਾ, ਕਿਉਂਕਿ ਉਹ ਜਿਹੜੀਆਂ ਸੰਗਤਾਂ ਦੇ ਆਸ਼ੀਰਵਾਦ ਲੈ ਕੇ ਜਾਂਦੀਆਂ ਨੇ, ਇਹ ਬਾਈ ਦੀ ਜਿੱਥੋਂ ਤੱਕ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ, ਵਰਲਡ ਦੇ ਵਿੱਚ ਜੋ ਲੋਕ ਵਸਦੇ ਨੇ, ਉਹ ਸਾਰੇ ਮੇਲਾ ਜਿਹੜਾ ਇਹ ਬੜੀ ਧੂਮਧਾਮ ਨਾਲ ਵੇਖ ਰਹੇ ਆ। ਇਹ ਟੈਲੀਕਾਸਟ ਵੀ ਮੇਲਾ ਜਿਹੜਾ ਚੌਵੀਆਂ ਚੁਹੱਤਰਾਂ ਮੁਲਕਾਂ ਦੇ ਵਿੱਚ ਜਾ ਰਿਹਾ, ਕਿਉਂਕਿ ਇਹ ਜਿਹੜਾ ਮੇਲਾ ਵਾ ਇਹ ਬਹੁਤ ਹੀ ਸੁੰਦਰ ਢੰਗ ਨਾਲ ਮੰਨਿਆ ਜਾਂਦਾ। ਅੱਜ ਜਿੱਥੇ ਪੰਜਾਬੀ ਕਵੀਸ਼ਰ, ਢਾਡੀ, ਕਥਾਵਾਚਕ, ਉਸ ਤੋਂ ਬਾਅਦ ਜਿਹੜੇ ਸੀ ਪੰਜਾਬੀ ਕਲਚਰ ਨਾਲ ਜਿਹੜੇ ਸਰਪੰਚ ਸੀ ਲੋਕ ਹੀ ਜਾਂ ਕੋਈ ਉਹਨਾਂ ਦੇ ਰਚਾਵਾਂ ਸੀ, ਅੱਜ ਉਹ ਪੇਸ਼ ਕੀਤੀਆਂ ਗਈਆਂ।
ਅੱਜ ਦੀ ਸਟੇਜ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਚੱਲਿਆ ਹੋਵੇਗਾ,
ਨਹੀਂ, ਪੰਜਾਬੀ ਸੱਭਿਆਚਾਰਕ ਨਹੀਂ, ਦੂਜਾ ਪ੍ਰੋਗਰਾਮ ਸੀ ਕਵੀਸ਼ਰ, ਧਾਰਮਿਕ ਪ੍ਰੋਗਰਾਮ ਚੱਲਿਆ ਤੇ ਗੁਰੂ ਦਾ ਲੰਗਰ ਚੱਲਿਆ।
ਧਾਰਮਿਕ। ਅੱਛਾ ਜੀ,
ਮੇਰੇ ਖਿਆਲ 'ਚ ਹਜ਼ਾਰਾਂ ਸੰਗਤਾਂ ਨੇ ਲੰਗਰ ਛਕਿਆ ਤੇ ਬਾਹਰ ਦੁਕਾਨਾਂ ਦਾ ਕਦੇ ਇਕੱਠ ਵੇਖਣ ਨੂੰ ਮਿਲ ਰਿਹਾ ਤੇ ਇਹ ਗੁਰੂ ਨਗਰੀ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਨੇ ਤੇ ਬਹੁਤ ਸਾਰਾ ਇਹ ਮੇਲਾ ਅੱਜ ਵੇਖਣ ਦੇ ਯੋਗ ਸੀ।
ਹਾਂ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਨੇ, ਠੰਡੇ ਤੱਤੇ, ਆਈਸਕ੍ਰੀਮ ਵਾਲੇ ਆ।
ਆਏ ਸਾਲ ਹੀ ਇਹ ਮੇਲਾ ਦਸ ਗੁਣਾ ਵੱਧਦਾ।
ਵਾਹ, ਹਰ ਸਾਲ ਵੱਧਦਾ ਹੈ।
ਹਾਂ, ਇਹਦੇ ਨਾਲ ਹੀ ਅਸੀਂ ਬਾਬਾ ਭੀਮਨਾਥ ਦੇ ਚਰਨਾਂ ਵਿੱਚ ਇਹ ਨਮਸਕਾਰ ਕਰਦੇ ਹਾਂ ਕਿ ਆਪਣੀ ਨਗਰੀ ਤੇ ਮਿਹਰ ਭਰਿਆ ਹੱਥ ਰੱਖਣ ਤੇ ਬਾਬਾ ਰੂਪਨਾਥ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਕ ਅਸੀਂ ਸਾਰੇ ਬਾਬਾ ਰੂਪਨਾਥ ਜੀ ਵੱਲੋਂ, ਉਹਨਾਂ ਸਾਰੀ ਸਮੁੱਚੀ ਜਿੰਨਾ ਸੇਵਾਦਾਰ ਨੇ ਸਾਰਿਆਂ ਵੱਲੋਂ ਅਸੀਂ ਸਾਰੀਆਂ ਸੰਗਤਾਂ ਦਾ, ਆਈਆਂ ਦਾ, ਗ੍ਰਾਮ ਪੰਚਾਇਤ ਵੱਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਮੇਲੇ ਵਿੱਚ ਚਾਰ ਚੰਦ ਲਾ ਕੇ ਇਸ ਨੂੰ ਮੇਲੇ ਨੂੰ ਦੁੱਗਣਾ ਚੁੱਗਣਾ ਮੇਲੇ ਨੂੰ ਕੀਤਾ।
ਆਹਾ, ਆਈਆਂ ਸੰਗਤਾਂ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ?
ਇਹਦੇ ਨਾਲ ਹੀ ਆਦੇਸ਼ ਬਾਬਾ ਭੀਮਨਾਥ ਦੀ ਜੈ।
ਜੈ ਹੋ।